ਆਹ ਤਾਂ ਏਦਾਂ ਟਿਊਨਾਂ ਕੱਢਦੇ ਜਿੱਦਾਂ ਜੀ ਨਿਆਣਾ ਰੋਂਦਾ ਹੁੰਦਾ ਕੋਈ।
ਮੈਂ ਤਾਂ ਇਹਦੀ ਮੰਮੀ ਨੂੰ ਫੋਨ ਲਾ ਕੇ ਕਿਹਾ, ਇਹ ਹੱਥ 'ਚ ਪਟਾਕੇ ਵਜਾਈ ਜਾਂਦਾ ਵਾ।
ਪਾਦੇ ਆਰਾਮ ਨਾਲ ਸਾਰੇ ਘੁੰਮੇ ਸਾਰੇ ਪ੍ਰਦੇਸਾਂ 'ਚ ਸਾਰੇ ਨੂੰ।
ਸਾਰੇ ਪਾਸੇ ਘੁਮਾ ਦੇਣੀ ਆ ਜੀ। ਸਾਰੇ ਦੇਸਾਂ ਪ੍ਰਦੇਸਾਂ ਸਾਰਿਆਂ ਨੂੰ ਵਧਾਈਆਂ। ਗਾਈਸ, ਅਸੀਂ ਚਲਾਉਣ ਲੱਗੇ ਆ ਜੀ ਅਨਾਰ, ਵੱਡਾ ਅਨਾਰ ਨਹੀਂ, ਅਨਾਰ।
ਆਲੂ ਬੰਬ।
ਜਿਹੜੀ ਦੀਵਾਲੀ ਦੇ ਪਟਾਕੇ ਆ, ਰਾਤ ਨੂੰ ਆਪਾਂ ਪਟਾਕੇ ਵਜਾ ਲੈਣੇ ਆ ਤੇ ਉਹ ਸਵੇਰ ਨੂੰ ਕੂੜੇ ਦਾ ਢੇਰ ਹੋਣੇ ਆ।
ਮੋਟੇ ਨੇ ਗੁੱਸੇ ਜਾ ਕੇ ਪੈਰਾਸ਼ੂਟ ਹੀ ਪਾੜਤਾ। ਲੋ ਵੀ ਦੋਸਤੋ, ਅਸੀਂ ਕਰਤੇ ਦੀਵੇ। ਦੀਵੇ ਕਰਕੇ ਜਦੋਂ ਆਉਂਦੇ ਸਾਨੂੰ ਇੱਕ ਚੀਜ਼ ਲੱਭੀ। ਇੱਥੇ ਹੁੰਦਾ ਜੀ ਪਹਿਲਾਂ ਖੂਹ, ਖੂਹ ਪੂਰਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨਦੀਪ, ਸਵਾਗਤ ਹੈ ਜੀ ਅੱਜ ਦੇ ਨਵੇਂ ਵਲੋਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਦੀਵੇ ਲਾਣ ਦੀਵਾਲੀ ਦੇ। ਮੈਂ ਸਵੇਰ ਦੀ ਕੋਈ ਵੀਡੀਓ ਨਹੀਂ ਸੀ ਬਣਾਈ ਤੇ ਦੁਕਾਨ ਤੇ ਗਏ ਸੀ, ਉੱਥੇ ਹੋ ਗਏ ਲੇਟ, ਤੇ ਹੁਣ ਨਹਾ ਧੋ ਕੇ ਤਿਆਰ ਹੋ ਕੇ ਹੁਣ ਅਸੀਂ ਚੱਲੇ ਹਾਂ ਜੀ ਆਪਣੇ ਪਿੰਡ ਧਾਰਮਿਕ ਸਥਾਨਾਂ ਤੇ ਦੀਵੇ ਲਾਣ। ਨਾਲ ਮੇਰੇ ਮਿੱਤਰ ਹੈਗਾ ਆ ਜੀ ਸਮਰ। ਅਸੀਂ ਚੱਲੇ ਹਾਂ ਜੀ, ਆਹ ਰਾਤ ਨੂੰ ਵਜਾਵਾਂਗੇ ਪਟਾਕੇ। ਫਿਲਹਾਲ ਤਾਂ ਸਾਡੇ ਕੋਲ ਇੰਨੇ ਹੀ ਆ, ਬਾਕੀ ਅਸੀਂ ਹੋਰ ਲੈ ਕੇ ਆਣੇ ਹਲੇ, ਸਮਰ ਕੋਲ ਪਏ ਆ, ਉੱਧਰ ਜਾ ਕੇ ਵਜਾਵਾਂਗੇ। ਹਾਂਜੀ ਦੋਸਤੋ, ਅਸੀਂ ਚੱਲੇ ਆ ਜੀ ਲੈ ਕੇ ਦੀਵੇ। ਦੋ, ਚਾਰ, ਛੇ, ਅੱਠ, ਅਸੀਂ ਜੀ ਦਸ ਬਾਰਾਂ ਕੁ ਦੀਵੇ ਲੈ ਕੇ ਜਾਵਾਂਗੇ। ਬਾਕੀ ਮੰਮੀ ਨੇ ਆਪਣੇ ਇੱਥੇ ਘਰੇ ਵੀ ਲਾਣੇ ਆ। ਆਹ ਹੈਗੀਆਂ ਜੀ ਬੱਟੀਆਂ ਤੇ ਤੀਲਾਂ ਡੱਬੀ ਤੇ ਨਾਲ ਹੈਗਾ ਆ ਤੇਲ। ਅਸੀਂ ਪਹਿਲਾਂ ਜਾਵਾਂਗੇ ਜੀ ਬਾਬਾ ਚੜ੍ਹਤ ਸਿੰਘ ਗੁਰਦੁਆਰੇ, ਮੋਰੇ ਵਾਲਿਆਂ ਦੀ ਜਗ੍ਹਾ, ਸਾਡੇ ਜੱਦੀ ਪਿੰਡ ਵਾਲਿਆਂ ਦੀ ਜਗ੍ਹਾ ਹੈ ਜੀ, ਉੱਥੇ ਜਾਵਾਂਗੇ। ਫਿਰ ਦੇਖਦੇ ਹਾਂ ਕਿੱਧਰਲੀ ਸਲਾਹ ਬਣਦੀ ਆ, ਫਿਰ ਉੱਧਰ ਨੂੰ ਜਾਵਾਂਗੇ। ਮਿਲਦੇ ਹਾਂ ਜੀ ਜਗ੍ਹਾ ਤੇ ਜਾ ਕੇ। ਪਿੱਛੇ ਬਣਾਈ।
ਲੋ ਵੀ ਦੋਸਤੋ, ਅਸੀਂ ਲੈਣ ਆਏ ਆ ਜੀ ਮੱਥਾ ਟੇਕਣ ਲਈ ਪ੍ਰਸ਼ਾਦ ਤੇ ਟਿੱਕੀ ਪੱਲੀ ਅੱਡੇ ਤੋਂ। ਇੱਥੋਂ ਲਵਾਂਗੇ ਪ੍ਰਸ਼ਾਦ, ਫਿਰ ਟੇਕਾਂਗੇ ਮੱਥਾ। ਲੋ ਵੀ ਦੋਸਤੋ, ਪ੍ਰਸ਼ਾਦ ਅਸੀਂ ਲੈ ਲਿਆ ਆ। ਹੁਣ ਅਸੀਂ ਜਾਵਾਂਗੇ ਸਿੰਘ ਸਭਾ ਗੁਰਦੁਆਰੇ ਪਿੰਡ ਪੱਲੀ ਉੱਚੀ ਮੱਥਾ ਟੇਕਣ। ਅਸੀਂ ਪਹੁੰਚੇ ਹਾਂ ਜੀ ਸੱਚ ਘਰ ਪੱਲੀ ਉੱਚੀ। ਇਹ ਆ ਜੀ ਸਾਡੇ ਪਿੰਡ ਪੱਲੀ ਉੱਚੀ ਦਾ ਏਅਰਪੋਰਟ। ਤੁਸੀਂ ਦੇਖ ਸਕਦੇ ਹੋ ਜੀ, ਆਖਰੀ ਉਡਾਨਾਂ ਬੰਦਿਆਂ ਦੀਆਂ ਇੱਥੋਂ ਰਵਾਨਾ ਹੁੰਦੀਆਂ। ਇੱਥੇ ਕੁਝ ਲਿਖਿਆ ਵੀ ਆ ਜੀ, ਇੱਥੇ ਤੱਕ ਪਹੁੰਚਾਉਣ ਦਾ ਸ਼ੁਕਰੀਆ, ਅੱਗੇ ਦਾ ਸਫ਼ਰ ਮੈਂ ਇਕੱਲਾ ਤੈਅ ਕਰੂੰਗਾ, ਅਲਵਿਦਾ। ਇਹ ਦੇਖ ਸਕਦੇ ਹਾਂ ਜੀ ਪਿੰਡ ਪੱਲੀ ਉੱਚੀ ਦਾ ਸੱਚ ਘਰ। ਇੱਥੇ ਅਸੀਂ ਹੁਣ ਜੋਤ ਕਰਾਂਗੇ। ਲੋ ਵੀ ਦੋਸਤੋ, ਅਸੀਂ ਕਰਤੇ ਦੀਵੇ। ਦੀਵੇ ਕਰਕੇ ਜਦੋਂ ਆਉਂਦੇ ਸਾਨੂੰ ਇੱਕ ਚੀਜ਼ ਲੱਭੀ। ਜੇ ਕਿਸੇ ਨੂੰ ਪਤਾ ਤਾਂ ਸਾਨੂੰ ਦੱਸਿਓ ਕਿ ਸੱਚ ਘਰ ਵਿੱਚ ਪਟਾਕੇ ਕਿਉਂ ਰੱਖੇ ਜਾਂਦੇ ਦੀਵਿਆਂ ਦੇ ਨਾਲ। ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ, ਅਸੀਂ ਦੱਸਾਂਗੇ ਫਿਰ। ਜੇ ਕਿਸੇ ਨੂੰ ਨਾ ਪਤਾ ਤਾਂ ਉਹਨਾਂ ਨੂੰ ਮੈਂ ਦੱਸ ਦੂੰਗਾ। ਮੈਨੂੰ ਦੱਸਿਓ ਜੇ ਕਿਸੇ ਨੂੰ ਪਤਾ ਹੈ ਤਾਂ ਪਟਾਕੇ ਕਿਉਂ ਰੱਖੇ ਜਾਂਦੇ ਆ ਸੱਚ ਘਰ ਦੇ ਵਿੱਚ ਜਦੋਂ ਦੀਵਾ ਜਲਾਉਂਦੇ ਉਹਦੇ ਨਾਲ। ਅਸੀਂ ਪਹੁੰਚੇ ਹਾਂ ਜੀ ਕੁਟੀਆ ਬਾਬਾ ਸਿੰਘੀ ਰਿਖੀ ਦੀ ਜਗ੍ਹਾ ਤੇ। ਇੱਥੇ ਕਰਾਂਗੇ ਹੁਣ ਦੀਵੇ। ਤੁਸੀਂ ਦੇਖ ਸਕਦੇ ਹੋ ਜਗ੍ਹਾ।
ਜਗ੍ਹਾ ਬਹੁਤ ਖੁੱਲ੍ਹੀ ਹੈ ਤੇ ਵੱਡੀ ਹੈ ਜੀ ਇਹ। ਉਹ ਜਗ੍ਹਾ ਤੇ ਹੁਣ ਲੈਂਟਰ ਪੈ ਕੇ ਹਟਿਆ, ਉਹ ਲੰਗਰ ਹਾਲ ਬਣਿਆ। ਕੁਟੀਆ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਢਈਓ ਕੁਟੀਆ, ਜਿਹਨੂੰ ਛੋਟੀ ਕੁਟੀਆ ਵੀ ਕਹਿੰਦੇ ਆ ਤੇ ਢਈਓ ਕੁਟੀਆ ਵੀ ਕਹਿੰਦੇ ਆ। ਇੱਥੇ ਕਰਾਂਗੇ ਦੀਵੇ। ਅਸੀਂ ਪਹੁੰਚੇ ਹਾਂ ਜੀ ਢਈਓ ਕੁਟੀਆ ਤੋਂ ਬਾਅਦ ਆਪਣੀ ਮੋਟਰ ਤੇ। ਇਹ ਹੈ ਜੀ ਸਾਡੀ ਮੋਟਰ, ਦੇਖ ਸਕਦੇ ਹੋ ਤੁਸੀਂ। ਇੱਥੇ ਅਸੀਂ ਕਰਾਂਗੇ ਦੀਵਾ, ਜੋਤ ਕਰਾਂਗੇ ਹੁਣ ਇੱਥੇ ਦੀਵਾਲੀ ਦੀ। ਤੁਸੀਂ ਦੇਖ ਸਕਦੇ ਹੋ ਵਿਊ ਮੋਟਰ ਦਾ।
ਇਹਦਾ ਜੀ ਸਤਿ ਸ਼੍ਰੀ ਅਕਾਲ ਜੀ, ਸਾਡੇ ਵੱਲੋਂ ਹੈਪੀ ਦੀਵਾਲੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ। ਤੇ ਸਾਡੇ ਵੀਰ ਕਰਨ ਭਾਈ ਦਾ YouTube channel subscribe ਕਰੋ।
ਅਸੀਂ ਲੱਗੇ ਆ ਜੀ ਕਰਨ ਖਵਾਜਾ ਪੀਰ ਦੀ ਜਗ੍ਹਾ ਤੇ ਦੀਵਾ ਬਈ ਤੇ।
ਅਸੀਂ ਚੱਲੇ ਆ ਜੀ ਮੰਦਿਰ ਦੀਵੇ ਕਰਨ, ਮੋਟਰ ਤੇ ਕਰੇ ਆਏ ਆ ਜੀ। ਮੋਟਰ ਤੋਂ ਬਾਅਦ ਹੁਣ ਨੈਕਸਟ ਸਟਾਪ ਸਾਡਾ ਸ਼ਿਵ ਮੰਦਿਰ ਆ। ਬੋਲੋ ਭਾਈ, ਤੁਸੀਂ ਕੁਝ ਬੋਲੋ। ਇਹ ਭਾਜੀ ਸਾਡਾ ਸ਼ਰਮਾਂਦਾ ਆ ਥੋੜਾ ਜਿਹਾ।
ਉਹ ਦੇਖ, ਉਹਦੇ ਭਾਜੀ, ਉਹਦੇ ਉਹਦੇ ਭਾਜੀ।
ਦੁਬਾਰ ਦੀ ਕਰ, ਦੁਬਾਰ ਦੀ
ਆਇਆ।
ਕਰ ਹੁਣ, ਕਰ ਹੁਣ। ਸ਼ਰਮਾ ਗਿਆ ਮੁੰਡਾ। ਅਸੀਂ ਆ ਗਏ ਆ ਜੀ ਮੰਦਿਰ ਦੇ ਵਿੱਚ। ਇਹ ਆ ਜੀ ਸ਼ਿਵ ਮੰਦਿਰ, ਜਿੱਥੇ ਅਸੀਂ ਪਹਿਲਾਂ ਕੰਮ ਕਰਦੇ ਸੀ ਜਗਰਾਤੇ ਦੇ ਬਾਹਰ ਨੂੰ। ਇੱਥੇ ਹੁਣ ਕਰਾਂਗੇ ਅਸੀਂ ਦੀਵੇ। ਤੁਸੀਂ ਦੇਖ ਸਕਦੇ ਆ ਟੀਨੂ ਬਾਬਾ।
ਚੱਲ ਚੱਲ ਚੱਲ।
ਅਸੀਂ ਪਹੁੰਚ ਗਏ ਹਾਂ ਜੀ ਬਾਬਾ ਸ਼ੇਖ ਚੰਦ ਜੀ ਦੀ ਜਗ੍ਹਾ ਤੇ। ਇੱਥੇ ਕਰਾਂਗੇ ਹੁਣ ਅਸੀਂ ਦੀਵੇ। ਤੁਸੀਂ ਦੇਖ ਸਕਦੇ ਆ ਜੀ ਜਗ੍ਹਾ, ਵਿਊ ਦੇਖ ਸਕਦੇ ਆ ਜੀ ਕਿੰਨਾ ਸੋਹਣਾ ਦੀਵਾਲੀ ਦਾ। ਮੌਸਮ ਕਿੰਨਾ ਸੋਹਣਾ ਆ ਜੀ। ਉੱਦਾਂ ਅੱਜ ਮੌਸਮ ਅੱਜ ਦੁਬਾਰਾ ਤੇ ਗਰਮੀ ਹੋ ਗਈ ਆ, ਪੱਖੇ ਚੱਲ ਗਏ ਲੋਕਾਂ ਦੇ। ਤੁਸੀਂ ਦੇਖ ਸਕਦੇ ਆ ਜੀ ਮੌਸਮ। ਅਸੀਂ ਪਹੁੰਚੇ ਹਾਂ ਜੀ ਆਪਣੀ ਹਵੇਲੀ। ਇੱਥੇ ਕਰਾਂਗੇ ਜੀ ਦੀਵਾ। ਤੁਸੀਂ ਦੇਖ ਸਕਦੇ ਆ ਜੀ ਆਲੂ ਦੇਖ ਸਕਦੇ ਆ ਸਾਡੇ ਕਿੱਡੇ ਕਿੱਡੇ ਹੋ ਗਏ। ਇਹਨਾਂ ਨੇ ਦਵਾਈਆਂ ਸਪਰੇਹਾਂ ਕੀਤੀਆਂ ਸੀ। ਬਾਕੀ ਫੁੱਲ ਬਲੌਗ ਤੁਹਾਨੂੰ ਦਿਖਾਵਾਂਗੇ। ਹਵੇਲੀ ਸਾਡੀ ਹਰਿਆਈ ਮਾਰਨ ਲੱਗ ਪਈ ਆ ਜੀ। ਇੱਥੇ ਹੁਣ ਅਸੀਂ ਕਰਾਂਗੇ ਦੀਵਾ। ਅਸੀਂ ਪਹੁੰਚੇ ਹਾਂ ਜੀ ਉੱਪਰ ਗੋਰੇ ਖੂਹ ਤੇ। ਇੱਥੇ ਕਰਨ ਲੱਗੇ ਆ ਜੀ ਦੀਵਾ ਖਵਾਜਾ ਪੀਰ ਦਾ। ਇੱਥੇ ਹੁੰਦਾ ਜੀ ਪਹਿਲਾਂ ਖੂਹ, ਖੂਹ ਪੂਰਤਾ।
ਤਾਇਆ।
ਲੱਕੀ ਭਾਜੀ, ਲੱਕੀ ਭਾਈ ਦੇ ਦੀਵਾਲੀ ਦੀ ਵਧਾਈਆਂ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਵਧਾਈਆਂ।
ਪੈਸੇ ਤੇ ਪਟਾਕੇ ਲੈ ਕੇ ਆਣੇ।
ਹੋ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਚਲੋ ਜੀ, ਕਰੋ ਦੀਵੇ ਜੀ।
ਹਾਂਜੀ, ਠੀਕ ਹੈ। ਸਾਰਿਆਂ ਨੂੰ ਮੇਰੇ ਪਿੰਡ ਵੱਲੋਂ ਸਾਰਿਆਂ ਨੂੰ
ਠੀਕ ਹੈ ਜੀ, ਸਾਰੇ ਪਿੰਡ ਨੂੰ ਵਧਾਈਆਂ ਤੁਹਾਡੇ ਵੱਲੋਂ।
ਪਿੰਡ ਨੂੰ ਵਧਾਈਆਂ।
ਠੀਕ ਹੈ ਜੀ। ਇਹ ਹੈ ਜੀ ਪਿੰਡ ਪੱਲੀ ਉੱਚੀ ਦੇ। ਕਿਹਨਾਂ ਨੂੰ?
ਵੀਡੀਓ ਪਾ ਦੇ ਆਰਾਮ ਨਾਲ, ਸਾਰੇ ਘੁੰਮੇ ਪ੍ਰਦੇਸਾਂ ਵਿੱਚ, ਸਾਰੇ ਪ੍ਰਦੇਸਾਂ 'ਚ ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਜੀ।
ਸਾਰੇ ਪਾਸੇ ਘੁਮਾ ਦੇਣੀ ਆ ਜੀ, ਸਾਰੇ ਦੇਸਾਂ ਪ੍ਰਦੇਸਾਂ ਸਾਰਿਆਂ ਨੂੰ ਵਧਾਈਆਂ। ਠੀਕ ਹੈ ਜੀ। ਅਸੀਂ ਪਹੁੰਚੇ ਹਾਂ ਜੀ ਲੱਖ ਦਾਤਾ ਪੀਰ ਦੀ ਜਗ੍ਹਾ ਤੇ ਜੀ। ਇਹ ਹੈ ਜੀ ਪੁਰਾਣੇ ਗੁਰਦੁਆਰੇ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਇੱਧਰ ਹੁੰਦਾ ਸੀਗਾ ਜੀ ਲੰਗਰ ਹਾਲ ਗੁਰਦੁਆਰੇ ਦਾ। ਆਹ ਜਗ੍ਹਾ ਹੈ ਜੀ, ਲੱਖ ਦਾਤਾ ਪੀਰ ਜੀ ਦੀ ਜਗ੍ਹਾ ਹੈ ਜੀ ਇਹ। ਅਸੀਂ ਪਹੁੰਚੇ ਹਾਂ ਜੀ ਬਾਬਾ ਬੁੱਲਣ ਸ਼ਾਹ ਦੀ ਜਗ੍ਹਾ ਤੇ, ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ ਮੁਹੱਲੇ 'ਚ ਚਹਿਲ ਪਹਿਲ, ਸਾਡੇ ਘਰ ਵਿੱਚ ਲਾਈਟਿੰਗ ਕੀਤੀ ਹੋਈ ਜੀ ਅਸੀਂ। ਫੋਟੋ ਤੁਹਾਨੂੰ ਕਰਵਾਣੇ ਆ ਜੀ ਪਿੰਡ ਦੀ ਸੈਰ, ਚਲੋ ਜੀ ਸਾਡੇ ਨਾਲ।
ਹੁਣ ਅਸੀਂ ਤੁਰ ਪਏ ਆ ਜੀ। ਹੁਣ ਕੰਨ ਹੋਣਾ ਦੀ ਗਲੀ ਵਿੱਚ ਨਿਕਲ ਗਏ ਆ। ਸਾਰਿਆਂ ਨੇ ਦੀਵੇ ਲਾਏ ਹਨ ਜੀ। ਆਹ ਦੇਖੋ ਜੀ, ਲਾਈਟਾਂ ਲੂਟਾਂ ਲਾਈਆਂ ਹਨ, ਲੜੀਆਂ ਲੁੜੀਆਂ ਲਾਈਆਂ ਸਾਰਿਆਂ ਨੇ, ਸਾਰਿਆਂ ਨੇ ਸਾਰਿਆਂ ਨੇ ਲੜੀਆਂ ਲਾਈਆਂ ਆ ਜੀ।
ਫੋਟੇ ਸਾਰੇ ਘਰ ਦਿਖਾ ਦੀ ਓਏ, ਚਹਿਲ ਪਹਿਲ ਦਿਖਾ ਦੀ ਓਏ, ਸਾਰੀ ਦਿਖਾ ਚਹਿਲ ਪਹਿਲ,
ਆਹ ਦੇਖੋ ਜੀ, ਕੋਠੀ ਵਿੱਚ ਸਾਰੇ ਜਾਣੇ ਚੱਲਦੇ ਆ, ਪਟਾਕੇ ਚੱਲਦੇ ਆ ਜੀ।
ਦਿਖਾ ਪਿੰਡ ਦੀ ਰੌਣਕ, ਚਹਿਲ ਪਹਿਲ ਸਾਰੀ
ਸਾਰੀ ਪਿੰਡ ਦੀ ਰੌਣਕ। ਇੱਧਰ ਹੀ ਪਟਾਕੇ ਚੱਲਦੇ ਆ ਜੀ। ਖਾਣਾ ਹੁੰਦੀ ਆ ਜੀ ਗਲੀਆਂ ਵਿੱਚ। ਆਹ ਦੇਖੋ ਜੀ ਗੁਰਦੁਆਰਾ ਸਾਹਿਬ। ਚਲੋ ਜੀ।
ਦਿਖਾ। ਅੰਕਲ ਦੀ ਦੁਕਾਨ ਆ, ਅੰਕਲ ਦੀ ਦੁਕਾਨ ਦਿਖਾ,
ਹਾਂ ਜੀ, ਸਾਡੇ ਦੋਸਤ ਦੀ ਦੁਕਾਨ ਰਜੀਵ ਸਰੋਆ ਅੱਜ ਲੱਗੇ ਹਨ। ਸਾਰੇ ਜਾਣੇ ਬਿੱਟਾ ਅੰਕਲ ਜੀ ਆਪਣੇ ਪਟਾਕੇ ਵੱਜਦੇ ਹਨ ਜੀ।
ਪਟਾਕੇ ਦਿਖਾ ਓਏ।
ਆਹ ਦੇਖੋ ਜੀ ਪਟਾਕੇ, ਇਹਨੂੰ ਕਹਿੰਦੇ ਜੀ ਪਟਾਕੇ।
ਹਵੇਲੀ ਆ ਗਈ।
ਕਹਿੰਦੇ ਆ ਰੇ ਆਹ ਕਹਿੰਦੀ ਕੋਠੀ ਆ ਕਮਾਲ ਭਾਈ ਦੀ, ਆ ਸ਼ੀਰੇ ਅੰਕਲ ਦੀ, ਆ ਕਮਾਲ ਭਾਈ ਦੀ ਕੋਠੀ ਆ ਜੀ। ਦੇਖੋ ਜੀ ਕਿੱਦਾਂ ਵਧੀਆ ਜਗਦੀ ਲੜੀਆਂ, ਐ ਬਾਹਰ ਪੂਰੀ ਸ਼ਾਈਨ ਕਰਦੀ ਆ। ਹੁਣ ਆਪਾਂ ਆ ਗਏ ਛੇ ਮੰਦਰ, ਛੇ ਮੰਦਰ ਵੀ ਆਪਾਂ ਲੜੀਆਂ ਲਾਈਆਂ ਨੇ ਅੰਦਰ ਹੋਰ। ਬਾਕੀ ਆ ਗੱਟੂ ਹੁਣੇ ਦਾ ਘਰ ਦੇਖ ਲਓ ਜੀ ਵਧੀਆ। ਸਿੱਧ ਜਾਨੋ ਦਰਬਾਰ ਬਾਬਾ ਹੋਰ ਜੀ। ਹਾਂ ਦੇਖੋ, ਹਾਂ ਲੋ ਜੀ, ਲੜੀਆਂ ਦੇ ਦਰਸ਼ਨ ਕਰੋ ਤੁਸੀਂ।
ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ।
ਮੁਬਾਰਕਾਂ ਜੀ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੀਵਾਲੀ ਵੀਹ ਨੂੰ ਮਨਾ ਲਈ ਜਾਂ ਇੱਕੀ ਨੂੰ ਮਨਾ ਲਈ, ਇਹ ਗੱਲਾਂ ਨੂੰ ਸਾਈਡ ਤੇ ਰੱਖ ਕੇ ਆਪਣੇ ਅੰਦਰ ਜਿਹੜੀਆਂ ਖੁਸ਼ੀਆਂ ਲਿਆਈਏ, ਕਿਉਂਕਿ ਜਿਹੜੀ ਦੀਵਾਲੀ ਦੇ ਪਟਾਕੇ ਆ, ਰਾਤ ਨੂੰ ਆਪਾਂ ਪਟਾਕੇ ਵਜਾ ਲਾਣੇ ਆ ਤੇ ਉਹ ਸਵੇਰ ਨੂੰ ਕੂੜੇ ਦਾ ਢੇਰ ਹੋਣੇ ਆ, ਇਹ ਤਾਂ ਸਾਰਿਆਂ ਨੂੰ ਪਤਾ। ਆਪਣੇ ਅੰਦਰ ਖੁਸ਼ੀਆਂ ਲੈ ਕੇ ਆਈਏ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਜਿਹੜੀਆਂ ਨਾਲ ਰਹੀਏ, ਆਪਣੀ ਬੋਲਬਾਣੀ ਨੂੰ ਸੁਧਾਰੀਏ, ਮੋਹ ਮੁਹੱਬਤਾਂ ਜਿਹੜੀਆਂ ਐਦਾਂ ਹੀ ਬਣੀਆਂ ਰਹਿਣ, ਇਹੋ ਹੀ ਅਸੀਂ ਦੁਆ ਕਰਦੇ ਹਾਂ ਮਾਲਕ ਦੇ ਅੱਗੇ। ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਾਂਜੀ ਮਨੀ ਜੀ, ਤੁਸੀਂ ਵੀ ਦੀਵਾਲੀ
ਬਹੁਤ ਬਹੁਤ ਮੁਬਾਰਕਾਂ ਜੀ, ਹੈਪੀ ਦੀਵਾਲੀ ਸਾਰਿਆਂ ਨੂੰ।
ਇਹ ਦਿਨ ਤਿਉਹਾਰ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ, ਜਿਹੜੇ ਸੱਜਣ ਵਿਛੜ ਜਾਂਦੇ ਆ, ਉਹਨਾਂ ਦੀਆਂ ਯਾਦਾਂ ਜਿਹੜੀਆਂ ਉਹ ਆਉਂਦੀਆਂ ਇਹਨਾਂ ਤਿਉਹਾਰਾਂ ਦੇ ਉੱਤੇ, ਚਾਹੇ ਲੋਹੜੀ ਹੋ ਜਾਵੇ, ਚਾਹੇ ਦੀਵਾਲੀ ਹੋ ਜਾਵੇ, ਚਾਹੇ ਨਵਾਂ ਸਾਲ ਆ, ਇਹ ਤਾਂ ਆਉਂਦੇ ਜਾਂਦੇ ਰਹਿਣੇ ਆ। ਤਾਂ ਘੁੰਮਦੇ ਜਿਹੜਾ ਜੇ ਕਹਿ ਦਈਏ ਆਪਾਂ ਅਸੀਂ ਅੰਦਰੋਂ ਖੁਸ਼ ਆ, ਫਿਰ ਤਾਂ ਹਰ ਦਿਨ ਦੀਵਾਲੀ ਆ। ਜੇਕਰ ਫਿਰ ਤੋਂ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਭਰਾਵਾਂ ਦੇ ਵੱਲੋਂ, ਸਾਡੇ ਸਾਰੇ ਪਿੰਡ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ।
ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਬੋਲੀ ਨਾ ਰਹਿਣ ਦੇ ਯਾਰ।
ਸਰਦਾਰ ਏ ਸਰਦਾਰ, ਚਲੋ ਅੱਗੇ ਨੂੰ ਚੱਲਦੇ।
ਉਹ ਆਤਮਾ ਜੀ ਲੱਗੀ ਉਹ
ਉਹ ਚੱਲੀ ਵੈਰੀ ਚੱਲਦੇ।
ਉਹ ਮੇਰਾ ਦੇਖਿਓ ਜੀ,
ਉਹ ਤੋੜਦੀ ਬੋਤਲ।
ਮੈਂ ਕਿੱਥੇ ਟੁੱਟ ਗਈ। ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਕਿੱਦਾਂ ਵੇ?
ਨਹੀਂ ਬਸ ਜੀ, ਕਰੋ ਗਰਾਈ ਕਰੋ। ਸਾਰਿਆਂ ਨੂੰ ਹੈਪੀ ਦੀਵਾਲੀ ਜੀ। ਬਸ ਜੀ ਬਸ। ਹੈਪੀ ਦੀਵਾਲੀ।
ਆਲੇ ਬੀਬੀਆਂ ਖੜੀਆਂ।
ਚਲੋ ਬੋਣੀ ਹੋ ਗਈ।
ਆ ਰਵਿਦਾਸ ਗੁਰਦੁਆਰਾ।
ਹਾਂ, ਹੁਣ ਆ ਗਈ ਧਮਾਈ ਉਹਨਾਂ ਵਾਲੀ ਗਲੀ 'ਚ। ਕਿਹੜੀ ਧਮਾਈ ਪਿੰਡ ਆਈ ਆਈ। ਐਵੇਂ ਤਾਂ ਕਰ, ਐਵੇਂ ਤਾਂ ਕਰ। ਧਮਾਈ ਦੀ ਗਲੀ, ਧਮਾਈ।
ਕੱਦੂ ਦਾ
ਆ ਰੇ ਧਮਾਈ ਦਾ ਘਰ ਆ। ਸੱਤੇ ਭਾਈ ਪੇਂਟਰ ਦਾ ਰੰਗ ਕਰਾਉਣਾ ਹੋਵੇ ਤਾਂ ਵੀ ਦੱਸ ਦੇਵੇ।
ਘਰ ਆ ਗਿਆ ਭੇੜੋ।
ਮੋਹਿਤ ਹੁਣੀ ਲੱਗੇ ਆ ਜੀ ਪੈਰਾਸ਼ੂਟ ਉਡਾਣ। ਉਹ ਜਦੋਂ ਗੈਸ ਭਰ ਗਈ, ਮੈਂ ਦਾਦੀ ਮੈਂ ਵੀਡੀਓ ਬਣਾ ਲਵਾਂ।
ਆਵੇ ਰੋੜ ਜੀ।
ਉਹ ਪੈਰਾਸ਼ੂਟ ਉੱਡ ਰਿਹਾ ਜੀ।
ਉੱਡ ਰਿਹਾ ਨਹੀਂ, ਹਲੇ ਲਾਂਦੇ ਪਏ ਆ।
ਉਹ ਉਹਦੇ ਉੱਪਰ ਉੱਡ ਰਿਹਾ।
ਚੱਕ ਚੱਕ।
ਅਸੀਂ ਪਹੁੰਚ ਗਏ ਹਾਂ ਜੀ ਵਾਲਮੀਕ ਮੰਦਿਰ। ਤੁਸੀਂ ਦੇਖ ਸਕਦੇ ਹੋ ਜੀ, ਇਹ ਬਹੁਤਿਆਂ ਨੇ ਮੰਦਿਰ ਨਹੀਂ ਦੇਖਿਆ ਹੋਣਾ ਪਿੰਡ ਵਿੱਚ। ਇਹ ਹੈ ਜੀ ਵਾਲਮੀਕ ਦਾ ਮੰਦਿਰ, ਭਗਵਾਨ ਗੁਰੂ ਵਾਲਮੀਕ ਜੀ ਦਾ ਮੰਦਿਰ। ਇਹ ਹੈ ਜੀ ਪਿੰਡ ਪੱਲੀ ਉੱਚੀ ਦੇ ਵਿੱਚ।
ਐ ਚੱਕ ਲੈ।
ਅਕਾਲ।
ਇਹ ਫੜ ਲਾ।
ਮੋਟੇ ਦਾ ਪੈਰਾਸ਼ੂਟ ਦੇ ਪਤਾ।
ਇੱਧਰ ਨੂੰ ਆਇਆ ਝੋਟੇ।
ਇਹ ਛੱਡ ਦੇ।
ਗਿਆ। ਏ ਏ ਯਾ।
ਮੋਟੇ ਨੇ ਹੜਾਇਆ ਪੈਰਾਸ਼ੂਟ। ਹੈਪੀ ਦੀਵਾਲੀ। ਮੰਮੀ ਸਾਡੀ ਚਲਾਉਂਦੀ ਲ- ਫੁੱਲ ਝੜੀ।
ਕਹਿਣ ਵਾਲਾ ਹੋਰ ਕੋਈ ਲੱਗਾ ਈ।
ਗਿਆ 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 ਗਿਆ, ਓਹੋ।
ਕਦ ਵਾਰਤੀ?
ਲੈ ਗਿਆ ਗਿਆ, ਚੱਲ ਗਿਆ, ਚੱਲ ਗਿਆ।
ਨਹੀਂ ਜਾਣਾ, ਚੱਲ ਜਾਣਾ ਇਹਨੇ। ਹਵਾ ਇੱਧਰ ਹੀ ਆਉਂਦੀ। ਉਹ ਆਸਵਾ ਹੀ ਹੈ ਨਹੀਂ ਨਾ ਸਾਡੇ ਕੋਲ।
ਹੈਗੀਆਂ ਆ ਬਾਪੂ ਦੇ। ਥੱਲੇ ਆਣਾ ਮੈਨੂੰ ਲੱਗਦਾ ਹੈ।
ਆ ਗਿਆ ਥੱਲੇ ਉਹ, ਚਲੇ ਜਾ, ਗੱਡੀ ਆ ਥੱਲੇ। ਫੜ ਲਾ, ਫੜ ਲਾ, ਆਪਣੇ ਕੋਈ ਆ। ਪਤੰਗ ਆ ਗਿਆ, ਪਤੰਗ ਆ ਗਿਆ, ਫੜ ਲੈ, ਫੜ ਲੈ। ਉਹ ਡੰਡਾ ਲੈ ਲੈ, ਉਹ ਡੰਡਾ, ਉਹ ਡੰਡਾ ਲੈ ਲੈ। ਉਹ ਮੁੜ ਥੱਲੇ ਜਾ, ਥੱਲੇ ਜਾ।
ਮੋਟੇ ਥੱਲੇ। ਛੇਤੀ ਜਾ ਮੋਟੇ, ਛੇਤੀ ਜਾ।
ਫੜ ਲਾ ਉਹਨੂੰ, ਫੜ ਕੇ ਡਾ ਦੇ, ਧਿਆਨ ਨਾਲ ਫੜੀ।
ਇੱਧਰ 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 ਇੱਧਰ
ਇੱਧਰ ਲੈ ਆ।
ਇੱਧਰ, ਇੱਕ ਇੱਕ ਮਿੰਟ, ਇੱਕ ਮਿੰਟ।
ਓਏ ਬਾਬਾ ਜੀ, ਬਾਬਾ ਜੀ
ਬਾਬਾ ਜੀ ਉੱਠ ਚੱਲ
ਆਜਾ, ਉਹ ਰਹਿਣ ਦੇ।
ਮੋਟੇ, ਇੱਧਰ ਇੱਧਰ ਮੋਟੇ, ਇੱਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ। ਨਾ ਥੱਲੇ ਖੜ ਕੇ ਵੀ ਚੱਲ ਜਾਂਦਾ ਇਹ। ਚੱਲ ਚੱਲ, ਚੱਕ ਕੇ ਮਾਰ, ਮਾਰ ਚੱਕ ਕੇ ਤੂੰ, ਕੋਈ ਗੱਲ ਨਹੀਂ, ਜਾਲ ਦੇਵੇ। ਚੱਕ ਕੇ ਮਾਰ, ਜਿੱਥੇ ਰਹਿ ਗਿਆ ਰਹਿ ਗਿਆ। ਮੋਟੇ ਨੇ ਗੁੱਸੇ ਜਾ ਕੇ ਪੈਰਾਸ਼ੂਟ ਹੀ ਪਾੜਤਾ। ਮੋਟਿਆ ਆ ਗਿਆ ਕੀਤਾ ਓਏ ਮੋਟਿਆ। ਅਸੀਂ ਪਹੁੰਚ ਗਏ ਹਾਂ ਜੀ ਸਮਰਨਾ ਦੇ ਕੋਠੇ ਤੇ। ਤੁਸੀਂ ਦੇਖ ਸਕਦੇ ਆ ਜੀ ਸਾਹਮਣੇ ਜੱਸੇ ਭਾਈ ਨੇ ਪਟਾਕੇ ਚਲਾ ਰਹੇ ਆ। ਮੁੱਕ ਗਏ, ਉਹਨਾਂ ਨੇ ਛੋਟ ਚਲਾਇਆ, ਸਾਡੀ ਉਹਨੇ ਛੋਟੇ ਮੁੱਕ ਗਿਆ। ਹੁਣ ਅਸੀਂ ਆਪਣੇ ਪਟਾਕੇ ਚਲਾਵਾਂਗੇ। ਇੱਥੋਂ ਪਿੰਡ ਦਾ ਵਿਊ ਬਹੁਤ ਸੋਹਣਾ ਆ ਰਿਹਾ, ਤੁਸੀਂ ਦੇਖ ਸਕਦੇ ਆ। ਉਹ ਰਿਹਾ ਜੀ ਸਾਡਾ ਘਰ, ਉਹ ਹੈ ਜੀ ਸਾਡਾ ਘਰ, ਤੁਸੀਂ ਦੇਖ ਸਕਦੇ ਆ। ਆਇਆ ਜੀ ਜੱਸੇ ਭਾਈ ਦਾ ਘਰ। ਸਮਰ ਲੱਗਾ ਚਲਾਣ ਜੀ ਅਨਾਰ, ਤੁਸੀਂ ਦੇਖ ਸਕਦੇ ਹੋ ਅਨਾਰ, ਅਨਾਰ ਚੱਲਣਗੇ।
ਫੜਿਆ ਪਟਾਕਾ ਮਾਰਦੀ ਉਹ ਤਾਂ।
ਪਟਾਕਾ ਇੱਥੇ ਮਾਰਦੀ।
ਨਾ ਚੱਲੇ ਹੀ ਨਹੀਂ, ਫੁਸਕੀ ਹੋ ਗਈ। ਹਾਂ ਹੈ ਨਹੀਂ, ਤੂੰ ਇੱਧਰ ਆਇਆ ਵਾ?
ਤੂੰ ਕਹੇ ਨਹੀਂ।
ਆ ਦੇਖੀ
ਦਮ ਪਰਿਓ, ਲੰਮਾ ਪਾ ਕੇ ਚਲਾ ਭਾਈ, ਲੰਮਾ ਪਾ ਕੇ
ਚਲਾਵਾਂ ਇੱਧਰ ਦੇਖ, ਚਲਾਵਾਂ।
ਚੱਲ।
ਵੀਡੀਓ ਐਂਡ ਸਟਾਰਟ। ਟੁੰਗ ਲੱਗ ਲੱਗ ਟਿੰਗ ਟਿੰਗ ਲੱਗ ਲੱਗ।
ਦਮਾ ਦੂਜੇ ਦਮਾ ਲੈਟਰ।
ਓਏ।
ਚਲੋ ਭੱਜ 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 ਭੱਜ। ਓਏ ਓਏ,
ਆ ਗਿਆ ਸੀ। ਵਾਹ, ਦੇਖੀ ਕਿਸੇ ਦੇ ਘਰੇ। ਚਲ ਯਾਰ। ਗਾਇਸ, ਅਸੀਂ ਚਲਾਉਣ ਲੱਗੇ ਆ ਜੀ ਅਨਾਰ, ਵੱਡਾ ਅਨਾਰ।
ਆਲੂ ਬੰਬ।
ਨਹੀਂ, ਅਨਾਰ। ਵਾਹ।
ਹਿਲਾ ਕੇ ਚਲਾ ਭਾਜੀ।
ਚਲੋ।
ਚਲੋ।
ਚਲੋ ਜੀ।
ਹੈਪੀ ਦੀਵਾਲੀ।
ਆਹ ਤਾਂ ਏਦਾਂ ਟਿਊਨਾਂ ਕੱਢਦੇ ਜਿੱਦਾਂ ਜੀ ਨਿਆਣਾ ਰੋਂਦਾ ਹੁੰਦਾ ਕੋਈ। ਯਾਰ, ਜਮਾ ਡੈਡ ਹੋ ਗਿਆ।
ਚਲੋ ਓਰੇ।
ਅਸੀਂ ਲੱਗੇ ਜੀ ਚਿੜ ਚਿੜ ਚਲਾਣ।
ਖੜ ਜਾ। ਟੱਪ।
ਬਹੁਤ ਜ਼ਿਆਦਾ ਟਾਈਮ ਕੱਢ ਗਈ ਓਏ।
ਓ ਮੈਂ
ਹਾਂਜੀ, ਦੇਖ ਸਕਦੇ ਆ ਜੀ ਗਲੀਆਂ ਦੇ ਵਿੱਚ ਖਲਾਰੇ ਪੈ ਚੁੱਕੇ ਆ। ਟਾਈਮ ਬਹੁਤ ਜ਼ਿਆਦਾ ਹੋ ਗਿਆ। ਕਿਵੇਂ ਲੱਗਾ ਤੁਹਾਨੂੰ ਅੱਜ ਦਾ ਬਲੌਗ, ਕਮੈਂਟਾਂ ਜ਼ਰੂਰ ਦੱਸਿਓ। ਨਵੇਂ ਨਵੇਂ ਬਲੌਗ ਦੇਖਣ ਲਈ Karanblog ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਜੀ ਅਗਲੇ ਬਲੌਗ ਵਿੱਚ।